ਮੈਂ ਇੱਥੇ ਬੈਠੇ ਹੋਏ ਸਾਰੇ ਗੁਰਦਾਸਪੁਰ ਵਾਸੀਆਂ ਦਾ ਔਰ ਜਿੰਨੇ ਵੀ ਗੁਰਦਾਸਪੁਰ ਤੋਂ ਬਾਹਰ ਤੋਂ ਦੂਰ ਦੂਰ ਤੋਂ ਚੱਲ ਕੇ ਆਏ ਹੈ, ਸਭ ਨੂੰ ਸਵਾਗਤ ਆਖਦੀ ਹਾਂ, ਜੀ ਆਇਆਂ ਨੂੰ ਆਖਦੀ ਹਾਂ, ਖੈਰ ਮੁਬਾਰਕ। ਸੋ ਸਾਡੇ ਅੱਜ ਦੇ ਪ੍ਰੋਗਰਾਮ ਦੇ ਮੁੱਖ ਮਹਿਮਾਨ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ, ਸ਼੍ਰੀ ਰਮਨ ਬਹਿਲ ਜੀ, Chairman, Punjab Health System and Corporation। ਸੋ ਇੱਕ ਵਾਰ ਜ਼ੋਰਦਾਰ ਤਾਲੀਆਂ ਦੇ ਨਾਲ ਉਹਨਾਂ ਦਾ ਸਵਾਗਤ। ਉਹ ਲਾਈਵ ਚੱਲਣਾ ਹੈ। ਸੋ ਮੈਨੂੰ ਉੱਧਰ ਵੀ ਜਿਹੜਾ ਤਾਲਮੇਲ, ਸਿਵਲ ਸਰਜਨ ਗੁਰਦਾਸਪੁਰ, ਡਾਕਟਰ ਮਹਿਰੂ ਰਾਜਾ ਮਹਾਜਨ ਜੀ, DDHO, district health officer, ਪੰਡਾਲ ਦੇ ਵਿੱਚ ਪਹੁੰਚ ਚੁੱਕੀਆਂ ਨੇ। And I request to all ਜਿਹੜੇ ਪਰਸਨ ਪਿੱਛੇ ਖੜੇ ਆ ਕਿ ਆਕੂਪਾਈ ਕਰ ਲਓ। ਅਜੇ ਵੀ ਮੈਨੂੰ ਪਿੱਛੇ ਜਿਹੜੀਆਂ ਚੇਅਰਸ ਖਾਲੀ ਨਜ਼ਰ ਆ ਰਹੀਆਂ ਹੈ, ਮੈਂ ਰਿਕੁਐਸਟ ਕਰੂੰਗੀ ਕਿ ਨਾਲ ਦੇ ਨਾਲ ਆਈ ਰਿਕੁਐਸਟ ਕਿ ਸਾਡੇ ਦਰਮਿਆਨ ਸ਼੍ਰੀ ਸ਼ਮਸ਼ੇਰ ਸਿੰਘ, ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਵੀ ਵਿਰਾਜਮਾਨ ਨੇ, ਉਹਨਾਂ ਦਾ ਵੀ ਬੁੱਕੇ ਦੇ ਨਾਲ ਸਵਾਗਤ ਕੀਤਾ ਜਾਵੇ। ਸ਼ੁਕਰੀਆ, ਸੌ ਸੌ ਸੂਬਾ ਸੇ ਆਪਕਾ ਸੌ ਬਾਰ ਸ਼ੁਕਰੀਆ। ਸੋ
ਹਾਂ ਸਰ।
ਇਸ ਦੇ ਨਾਲ ਨਾਲ ਹੀ ਮੈਂ
ਸਰ, ਇੱਧਰ।
ਸੋ ਉਹਨਾਂ ਨੂੰ ਇੱਕ ਸਨਮਾਨ ਦੀ ਰਸਮ। ਸੋ
ਸਰ, ਇੱਧਰ ਦੇਖਿਓ ਹੁਣ। ਬਹਿਲ ਸਾਹਿਬ, ਇੱਧਰ ਦੇਖਿਓ।
ਭਾਰਤ ਭੂਸ਼ਣ ਜੀ, ਅਸਿਸਟੈਂਟ ਸਿਵਲ ਸਰਜਨ ਗੁਰਦਾਸਪੁਰ। ਭਾਰਤ ਭੂਸ਼ਣ, assistant civil surgeon Gurdaspur. So I request to
sir, ਇੱਧਰ ਦੇਖੋ।
ਮੈਂ ਸੋ ਇੱਕ ਵਾਰ ਜ਼ੋਰਦਾਰ ਤਾਲੀਆਂ। 1.25 ਲੱਖ, 1.25 ਲੱਖ ਦਾ ਚੈੱਕ ਜੋ ਹੈ ਉਹਨਾਂ ਨੂੰ ਭੇਟ ਕਰਦੇ ਹੋਏ ਔਰ ਇਸ ਚੰਗੇ ਸਮਾਜ ਦੀ ਸਿਰਜਣਾ ਕਰਦਾ ਹੈ।
ਕੋਈ ਨਹੀਂ, ਕੋਈ ਨਹੀਂ, ਕਰਦੇ, ਕਰਦੇ।
ਸੋ ਨੈਕਸਟ ਮੈਂ ਮੰਚ ਤੇ ਕਾਲ ਕਰਨਾ ਚਾਹੂੰਗੀ ਡਾਕਟਰ ਹਰਜਿੰਦਰ ਸਿੰਘ ਦਿਓਲ ਲਈ ਕੰਮ ਕਰਨ ਦੇ ਲਈ ਅੱਗੇ ਰਹਿੰਦੇ ਨੇ।
ਕਮਲ ਜੀ, ਥੋੜਾ ਇੱਧਰ ਹੋਇਓ।
ਸੋ ਇੱਕ ਵਾਰ ਜ਼ੋਰਦਾਰ ਤਾਲੀਆਂ ਇਹਨਾਂ ਦੇ ਲਈ ਵੀ। So congratulations to you, Doctor Harinder.
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਇੱਧਰ, ਇੱਧਰ, ਇੱਧਰ।
ਸੋ ਤੁਸੀਂ ਉਹ ਪਿਛਲੇ ਪਾਸੇ ਦੇਖ ਸਕਦੇ ਆਪਣੀ ਬੈਕ ਸਾਈਡ ਤੇ ਫੂਡ ਸੇਫਟੀ ਔਨ ਵੀਲ ਜਾਗਰੂਕ ਕਰਨਾ ਸਾਰੇ ਗੁਰਦਾਸਪੁਰ ਵਾਸੀ, ਵੱਖ-ਵੱਖ ਕਾਲਜਸ ਦੇ ਵਿੱਚ ਜਾ ਕੇ, ਸਕੂਲ ਦੇ ਵਿੱਚ ਜਾ ਕੇ ਉਸ ਦੇ ਨੁਕਸਾਨ।
ਹਾਂਜੀ ਸਰ,
ਜਿਹੜੇ ਸਾਡੇ ਹੈਲਥ ਮਿਨਿਸਟਰ ਨੇ, ਅੱਜ ਉਹਨਾਂ ਨੇ ਇਹ ਜਿਹੜੀ ਗੁਰਦਾਸਪੁਰ ਅਰਬਨ ਕਮਿਊਨਿਟੀ ਹੈਲਥ ਸੈਂਟਰ ਬਣ ਕੇ ਤਿਆਰ ਹੋ ਗਿਆ, ਉਹਦਾ ਉਦਘਾਟਨ ਅੱਜ ਵਰਚੁਅਲੀ ਉਹਨਾਂ ਨੇ ਘਨੌਰ ਤੋਂ ਕਰ ਦਿੱਤਾ। ਮੈਂ ਆਪਣੇ ਵੱਲੋਂ ਇਲਾਕਾ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਔਰ ਅਕਾਲ ਪੁਰਖ ਪਰਮੇਸ਼ਵਰ ਦਾ ਧੰਨਵਾਦ, ਜਿਸ ਨੇ ਮੂੰਹ ਚੋਂ ਗੱਲ ਕੱਢੀ ਪੂਰੀ ਕੀਤੀ ਔਰ ਅੱਜ ਜਿਹੜਾ ਪਿਛਲੇ 10 ਸਾਲ ਤੋਂ ਪੁਰਾਣਾ ਸਿਵਲ ਹਸਪੀਟਲ ਬੰਦ ਸੀਗਾ, ਅੱਜ ਉਹ urban community health centre 30 bedded hospital ਦੇ ਰੂਪ ਵਿੱਚ ਸ਼ੁਰੂ ਹੋ ਗਿਆ। ਅੱਜ ਮੇਰੇ ਨਾਲ ਇਸ ਮੁਬਾਰਕ ਸਮੇਂ ਦੇ ਉੱਪਰ ਸਾਡੇ ਬਹੁਤ ਹੀ ਸਤਿਕਾਰਤ ਸ਼ਮਸ਼ੇਰ ਸਿੰਘ ਜੀ, ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਅਰਬਨ ਦੇ ਔਰ ਹਲਕਾ ਇੰਚਾਰਜ, ਉਹਨਾਂ ਦੇ ਨਾਲ ਸਿਵਲ ਸਰਜਨ ਡੀਐਮਸੀ ਸਾਹਿਬ, ਉਹਨਾਂ ਦੀ ਟੀਮ, ਮੇਰੇ ਨਾਲ ਪੀਐਚਐਸਸੀ ਤੋਂ ਸਰਦਾਰ ਸੁਖਚੈਨ ਸਿੰਘ ਜੀ ਔਰ ਮੇਰੇ ਬਹੁਤ ਹੀ ਸਾਰੇ ਸਤਿਕਾਰਯੋਗ ਪਾਰਟੀ ਦੇ ਅਹੁਦੇਦਾਰ, ਵਰਕਰ ਸਾਹਿਬਾਨ, ਵਾਲੰਟੀਅਰਸ, ਭਾਰਤ ਭੂਸ਼ਣ ਜੀ ਮਾਰਕੀਟ ਕਮੇਟੀ ਦੇ ਚੇਅਰਮੈਨ, ਇਹਨਾਂ ਸਾਰਿਆਂ ਵੱਲੋਂ ਮੈਂ ਸਮਝਦਾ ਵੀ ਅੱਜ ਇਲਾਕੇ ਨੂੰ ਲੱਖ ਲੱਖ ਮੁਬਾਰਕਾਂ ਔਰ ਪਰਮੇਸ਼ਵਰ ਕਿਰਪਾ ਕਰੇ, ਪਹਿਲੇ ਤਾਂ ਕੋਈ ਬਿਮਾਰ ਹੀ ਨਾ ਹੋਵੇ, ਕਿਸੇ ਨੂੰ ਲੋੜ ਨਾ ਪਵੇ, ਪਰ ਜੇ ਕਿਤੇ ਤਕਲੀਫ ਆ ਜਾਏ ਤੇ ਹੁਣ ਗੁਰਦਾਸਪੁਰ ਦੇ ਲੋਕਾਂ ਨੂੰ ਬਾਹਰ 8 ਕਿਲੋਮੀਟਰ ਤੇ ਜਾਣ ਦੀ ਲੋੜ ਨਹੀਂ। ਉਹ ਸਹੂਲਤ ਗੁਰਦਾਸਪੁਰ ਦੇ ਵਿੱਚ ਜਿਹੜੀ ਆ ਉਹ ਹੋ ਗਈ ਆ, ਇਮਾਰਤ ਤਿਆਰ ਹੋ ਗਈ ਆ, ਸਾਡੀਆਂ ਜਿਹੜੀਆਂ ਓਪੀਡੀ ਸ਼ੁਰੂ ਹੋ ਗਈ ਆ। ਇਹਦੇ ਨਾਲ 20 ਜਿਹੜੀਆਂ ਪੋਸਟਾਂ ਨੇ ਉਹ ਵੀ ਸਰਕਾਰ ਵੱਲੋਂ ਮਨਜ਼ੂਰ ਕੀਤੀਆਂ ਗਈਆਂ ਨੇ। ਹੌਲੀ ਹੌਲੀ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਕੋਡ ਲੱਗ ਜਾਣਾ ਕੁਝ ਦਿਨਾਂ ਦੇ ਵਿੱਚ, ਉਹ ਜਿਹੜੇ 20 ਸਾਡੇ ਜਿਹੜੇ ਡਾਕਟਰ ਸਾਹਿਬਾਨ ਨੇ ਔਰ ਪੈਰਾ ਮੈਡੀਕਲ ਸਟਾਫ ਆ, ਉਹ ਵੀ ਇੱਥੇ ਆ ਜਾਣਗੇ। ਅੱਜ ਤੋਂ ਲੈਬ ਜਿਹੜੀ ਆ ਉਹ ਵੀ ਕੰਮ ਕਰਨਾ ਸ਼ੁਰੂ ਹੋ ਗਈ ਆ, ਓਪੀਡੀ ਸਾਡੀ ਆਲਰੇਡੀ ਚੱਲ ਰਹੀ ਆ ਔਰ ਹੌਲੀ ਹੌਲੀ ਅਸੀਂ ਇਹਦੇ ਵਿੱਚ ਜਿਹੜੀਆਂ ਐਮਰਜੈਂਸੀ ਸਰਵਿਸਿਜ਼ ਨੇ ਉਹ ਵੀ ਤੇ ਪਲੱਸ ਜਿਹੜਾ ਥੀਏਟਰ ਆ ਆਉਣ ਵਾਲੇ ਸਮੇਂ ਦੇ ਵਿੱਚ ਚਾਲੂ ਹੋ ਜਾਊਗਾ। ਇਹ ਸਾਰੀ ਬਿਲਡਿੰਗ 2 ਕਰੋੜ 32 ਲੱਖ ਦੇ ਨਾਲ ਬਣੀ ਆ, 1 ਕਰੋੜ 15 ਲੱਖ ਦੇ ਨਾਲ ਸਾਰਾ ਸਮਾਨ ਜਿਹੜਾ ਇਕਵਿਪਮੈਂਟ ਉਹ ਆਈ ਆ। ਔਰ ਇਹਦੇ ਵਿੱਚ ਤਿੰਨ ਸ਼ਖਸੀਅਤਾਂ ਦਾ ਧੰਨਵਾਦ। ਇੱਕ ਤੇ ਸਾਡੇ ਮਹਾਰਾਜ ਪੰਡੋਰੀ ਵਾਲੇ, ਜਿਨ੍ਹਾਂ ਨੇ ਫਰਨੀਚਰ ਤਕਰੀਬਨ 5 ਲੱਖ ਰੁਪਏ ਦਾ ਦਾਨ ਕੀਤਾ। ਉਸ ਤੋਂ ਬਾਅਦ ਜਿਹੜੇ ਕੁਲਜੀਤ ਮਹਾਜਨ ਜੀ ਨੇ ਬੱਬਰੀ ਪਿੰਡ ਤੋਂ, ਜਿਨ੍ਹਾਂ ਨੇ ਇਸ ਜ਼ਮੀਨ ਤੋਂ ਉੱਠ ਕੇ ਬਹੁਤ ਤਰੱਕੀ ਕੀਤੀ, ਉਹਨਾਂ ਨੇ ਸੀਐਸਆਰ ਫੰਡ ਦੇ ਵਿੱਚੋਂ ਲੈਬੋਰੇਟਰੀ ਦਾ ਸਮਾਨ ਤੇ ਇੱਕ ਏਸੀ ਜਿਹੜਾ ਉਹ ਮੁਹੱਈਆ ਕਰਾਇਆ। ਡਾਕਟਰ ਹਰਿੰਦਰ ਦਿਓਲ, ਜਿਹੜੇ ਦਿਓਲ ਹਸਪਿਟੈਲਿਟੀ ਮਲਟੀ ਸਪੈਸ਼ਲਿਟੀ ਡੇਰਾ ਬਾਬਾ ਨਾਨਕ ਰੋਡ ਤੇ ਆ, ਉਹਨਾਂ ਨੇ ਜਿਹੜੀਆਂ ਸਿਟਿੰਗ ਚੇਅਰਜ਼ ਨੇ ਉਹ 30 ਦੇ ਕਰੀਬ ਉਹ ਦਿੱਤੀਆਂ ਨੇ। ਸੋ ਮੈਂ ਸਮਝਦਾ ਵੀ ਇਹ ਸਾਰਿਆਂ ਦੀ ਇੱਕ ਕਲੈਕਟਿਵ ਪ੍ਰਯਾਸ ਸੀਗਾ ਜਿਹੜਾ ਅੱਜ ਅਕਾਲ ਪੁਰਖ ਨੇ ਪੂਰਾ ਕੀਤਾ। ਔਰ ਅਸੀਂ ਇੱਥੇ ਜਲਦੀ ਜਿਹੜੀ ਜਨ ਔਸ਼ਧੀ ਦੁਕਾਨ ਹੈ ਉਹ ਵੀ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਥੇ ਕੋਸ਼ਿਸ਼ ਕਰਾਂਗੇ ਕ੍ਰਿਸ਼ਨਾ ਦਾ ਕਲੈਕਸ਼ਨ ਸੈਂਟਰ ਵੀ ਆ ਜਾਏ, ਤਾਂ ਕਿ ਲੋਕਾਂ ਨੂੰ ਟੈਸਟਾਂ ਦੇ ਵਿੱਚ ਵੀ ਸਹੂਲਤਾਂ ਮਿਲ ਸਕਣ। ਇੱਕ ਵਾਰੀ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਬਹੁਤ ਹੀ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਹੈਲਥ ਮਿਨਿਸਟਰ ਬਲਬੀਰ ਜੀ ਦਾ ਔਰ ਹੈਲਥ ਡਿਪਾਰਟਮੈਂਟ ਦੇ ਸੈਕਟਰੀ ਸਾਹਿਬ ਤੋਂ ਲੈ ਕੇ ਥੱਲੇ ਤੱਕ ਸਾਰੇ ਮੁਲਾਜ਼ਮਾਂ ਦਾ, ਸਾਰੇ ਡਾਕਟਰ ਸਾਹਿਬਾਨ ਦਾ ਕੋਟ ਕੋਟ ਧੰਨਵਾਦ। ਪਰਮੇਸ਼ਵਰ ਕਿਰਪਾ ਕਰੇ, ਸਾਡਾ ਗੁਰਦਾਸਪੁਰ, ਸਾਡਾ ਸੂਬਾ, ਸਾਡਾ ਮੁਲਕ ਹੱਸਦਾ ਵਸਦਾ ਰਵੇ, ਇਹੋ ਹੀ ਕਾਮਨਾ ਕਰਦਾ। ਅੱਜ ਮਨ ਭਰਪੂਰ ਖੁਸ਼ ਆ ਕਿ ਦਾਸ ਵੱਲੋਂ ਕੱਢੀ ਗੱਲ ਅੱਜ ਪ੍ਰਮਾਤਮਾ ਨੇ ਪੂਰੀ ਕੀਤੀ ਆ। ਮੈਂ ਸਮਝਦਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਨਾਲ ਇੱਕ ਨਵਾਂ ਇਨਕਲਾਬ, ਇੱਕ ਨਵਾਂ ਬਦਲ, ਲੋਕਾਂ ਦੀ ਸੇਵਾ ਵੱਲ ਸਮਰਪਿਤ, ਲੋਕਾਂ ਦੇ ਜੀਵਨ ਨੂੰ ਸਤਰ ਨੂੰ ਉੱਪਰ ਚੁੱਕਣ ਲਈ ਜਿਹੜੇ ਪ੍ਰਯਾਸ ਮਾਨ ਸਰਕਾਰ ਵੱਲੋਂ ਪਿਛਲੇ 2 ਸਾਲਾਂ 'ਚ ਕੀਤੇ ਗਏ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੀਤੇ ਜਾਣਗੇ, ਜਾਰੀ ਰਹਿਣਗੇ, ਉਹਦੇ ਨਾਲ ਲੋਕਾਂ ਨੂੰ ਭਰਪੂਰ ਸੁੱਖ ਮਿਲੇਗਾ। ਇੱਕ ਵਾਰੀ ਫੇਰ ਸਾਰਿਆਂ ਦਾ ਕੋਟ ਕੋਟ ਧੰਨਵਾਦ।
ਅੱਜ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਤੇ ਸਾਡੇ ਡਾਕਟਰ ਬਲਬੀਰ ਸਿੰਘ ਜੀ ਜਿਹੜੇ ਹੈਲਥ ਮਿਨਿਸਟਰ ਹੈ, ਉਹਨਾਂ ਦੀ ਰਹਿਨੁਮਾਈ ਹੇਠ ਸ਼੍ਰੀ ਰਮਨ ਬਹਿਲ ਜੀ, Chairman Punjab Health System Corporation, ਜਿਨ੍ਹਾਂ ਦੀ ਰਹਿਨੁਮਾਈ ਹੇਠ ਅੱਜ ਘਨੌਰ ਦੇ ਉੱਤੋਂ ਵਰਚੁਅਲ ਇਨਾਗੁਰੇਸ਼ਨ 30 ਬੈੱਡ ਦਾ ਗੁਰਦਾਸਪੁਰ ਵਿਖੇ ਕੀਤਾ ਗਿਆ। ਇਹ ਬੜੀ ਖੁਸ਼ੀ ਦੀ ਗੱਲ ਹੈ ਔਰ ਇਹ ਉਹ ਬਿਲਡਿੰਗ ਆ ਜਿਹੜੀ ਪਿਛਲੀਆਂ ਸਰਕਾਰਾਂ ਨੇ ਜਗੀਰਦਾਰਾਂ ਦੀ ਜੇਬ ਵਿੱਚ ਵੇਚ ਕੇ ਪਾਉਣੀ ਸੀ ਔਰ ਉਸ ਨੂੰ ਬਚਾਉਂਦਿਆਂ ਲੋਕਾਂ ਦੇ ਸਪੁਰਦ ਕੀਤਾ ਹੈ ਔਰ ਇੱਥੇ 30 ਬੈੱਡ ਦਾ ਜਿਹੜਾ ਉਹ ਬਿਸਤਰਿਆਂ ਦਾ ਹਸਪੀਟਲ ਹੈ, ਉਹ ਦੁਬਾਰਾ ਇੱਥੇ ਚਾਲੂ ਕੀਤਾ ਗਿਆ। ਸੋ ਇਹ ਸਾਰੀ ਮਿਹਨਤ ਹੈ ਸ਼੍ਰੀ ਰਮਨ ਬਹਿਲ ਜੀ ਦੇ ਜੋ ਯਤਨਾਂ ਸਦਕਾ ਹੋਈ ਹੈ। ਔਰ ਇਹ ਕਿਉਂਕਿ ਗੁਰਦਾਸਪੁਰ ਨਿਵਾਸੀਆਂ ਦੀ ਬਹੁਤ ਵੱਡੀ ਮੰਗ ਸੀ ਕਿ ਇਹ ਬਿਲਡਿੰਗ ਸਫੈਦ ਹਾਥੀ ਬਣ ਚੁੱਕਾ ਔਰ ਲੋਕਾਂ ਦੀ ਮੰਗ ਸੀ ਕਿ ਸਾਨੂੰ ਲੋਕਲ ਬਿਲਡਿੰਗ ਇੱਥੇ ਹਸਪੀਟਲ ਜ਼ਰੂਰ ਚਾਹੀਦਾ ਹੈ। ਸੋ ਲੋਕਾਂ ਦੀ ਮੰਗ ਨੂੰ ਬੂਰ ਪਿਆ। ਮੈਂ ਸਮਝਦਾ ਕਿ ਬਹੁਤ ਵੱਡਾ ਉਪਰਾਲਾ ਹੈ ਕਿ ਇਹ ਲੋਕ ਜਿਹੜੇ ਨੇ 7-8 ਕਿਲੋਮੀਟਰ ਸ਼ਹਿਰ ਤੋਂ ਬਾਹਰ ਨਹੀਂ ਜਾਣਗੇ ਔਰ ਉਹਨਾਂ ਦਾ ਇਲਾਜ ਜਿਹੜਾ ਇੱਥੇ ਹੋਏਗਾ।